ਸ਼ੁਰੂ ਹੋ ਗਈ ਹੈ ਬਲੌਗ, ਸ਼ੁਰੂ ਹੋ ਗਈ ਹੈ। ਮੁੰਡੇ ਨੇ ਹੈਗੀ ਹੈ ਜਾਨ, ਪੰਜਾਬ ਦਾ ਸ਼ੇਰ।
ਪੰਜਾਬ ਦਾ ਸ਼ੇਰ ਆ, ਪੰਜਾਬ ਦਾ ਸ਼ੇਰ ਆ। ਚੱਲ ਝੋਟਿਆ, ਇੱਕ ਹੋਰ ਰੱਖ ਲੈ, ਦੋ ਦੋ ਕੰਕੁਰੈਗਲੀ।
ਚਲੋ ਆਹ ਕੰਮ ਹੈ ਘੋੜੀ ਦੇ, ਆਹ ਕੰਮ ਆ।
ਕਾਲੂ ਨੇ ਚੱਕ ਦੋ।
ਕਰੋ ਚੱਕ ਦੋਗੀ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ। ਤੇ ਅੱਜ ਮੈਂ ਫੇਰ ਆਇਆ ਹੋਇਆ ਆਪਣੇ ਵੀਰ ਦੇ ਫਾਰਮ ਤੇ, ਠੀਕ ਹੈ ਜੀ। ਤੇ ਸਾਰੇ ਘੋੜਿਆਂ ਨੂੰ ਪਾਣੀ ਪੂਣੀ ਪਿਲਾਈ ਜਾਂਦੇ ਆ। ਆਹ ਦੇਖ ਲਓ, ਇੱਕ ਆਹ ਆ ਤੇ ਜਾਣੇ ਨੂੰ ਹੁਣ ਖੋਲਣ ਲੱਗੇ ਆ, ਠੀਕ ਹੈ ਜੀ। ਖੋਲਾ ਖੋਲਾ, ਇਹਨੂੰ ਪਾਣੀ ਪਿਲਾਉਣਾ ਆ ਚੋਬਰ ਨੂੰ। ਹੁਣ ਅਸੀਂ ਚੱਲੇ ਆ ਜੀ, ਜਾਣੇ ਪਏ ਆ ਪੱਠੇ ਲੈਣ ਪਸ਼ੂਆਂ ਦੇ ਲਈ, ਮੱਝਾਂ ਗਾਵਾਂ ਦੇ ਲਈ। ਤੇ ਚੈੱਕ ਕਰੋ ਪਿੰਡ ਦੀ ਸਵੇਰ, ਸਵੇਰ ਨਹੀਂ ਦੁਪਹਿਰਾ ਹੋ ਗਿਆ, ਡੇਢ ਦੋ ਵੱਜ ਗਿਆ ਟਾਈਮ, ਡੇਢ ਦੋ ਵਜੇ ਦਾ ਟਾਈਮ ਹੈ। ਧੁੰਦ ਹਜੇ ਵੀ ਉਤਰੀ ਨਹੀਂ ਗਈ। ਚੈੱਕ ਕਰੋ, ਛੋਟੂ ਸਾਡਾ ਆਉਂਦਾ ਆ ਰੇੜਾ ਲੈ ਕੇ। ਤੁਸੀਂ ਚੈੱਕ ਕਰੋ, ਆਹ ਘੋੜੀ ਖੜੀ ਆ, ਆਹ ਦੇਖੋ ਪਾਣੀ ਪੀਂਦੀ ਆ। ਜਾਣੇ ਨੂੰ ਬੁਲਾਤਾ ਅਸੀਂ। ਉਹ ਗੁਰਦੁਆਰਾ ਸਾਹਿਬ ਹੈ ਪਿੱਛੇ, ਪਰ ਘੋੜੀ ਤੇ ਬਹਿੰਦਾ ਨਹੀਂ ਹੈਗਾ, ਡਰਦਾ ਵਾ ਉਹਦੇ। ਆ ਜਾ, ਪੱਠੇ ਚਕਾਉਣੇ ਆ। ਹੈਲੋ, ਪੱਠੇ ਚਕਾਉਣੇ ਆ, ਦੰਦ ਨਾ ਕੱਢ।
ਚੱਕਣੇ।
ਹੈਂ, ਸਿਰ ਤੇ ਚਕਾਉਣੇ ਬਸ ਉਹਨੂੰ, ਛੋਟੇ ਨੂੰ ਚਕਾ ਚੱਕ ਦੇ ਵੀ। ਸ਼ਾਬਾਸ਼ ਏ। ਉਹ ਚੱਕਤਾ, ਉਹ ਚੱਕਤਾ, ਮੁੰਡੇ ਨੇ ਹੈਗੀ ਆ ਜਾਨ।
ਪੰਜਾਬ ਦਾ ਸ਼ੇਰ ਆ, ਪੰਜਾਬ ਦਾ ਸ਼ੇਰ ਆ।
ਪੰਜਾਬ ਦਾ ਸ਼ੇਰ।
ਚੱਲ ਝੋਟਿਆ, ਇੱਕ ਹੋਰ ਰੱਖ ਲੈ, ਦੋ ਦੋ ਲੈ ਜਾਈਏ। ਭਾਵੇਂ ਉੱਥੇ ਜਾ ਕੇ ਲੰਮਾ ਪਿਆ ਹੋਵੇ।
ਹੋਰ ਰੱਖ ਲਾ ਉੱਥੇ। ਓਏ
ਆਹ ਓਰੀਜਨਲ ਬਰੀਡ ਜੀ ਦੇਖੋ,
ਬਰੀਡ ਕਿਹੜੀ ਬਰੀਡ ਆ ਇਹ?
German shepherd,
ਕਿਹੜੀ ਕਿਹੜੀ?
German shepherd.
ਨਹੀਂ ਨਹੀਂ, ਪਹਿਲਾਂ ਜੋ ਬੋਲਿਆ ਉਹ ਬੋਲ। ਜ਼ੋਰ ਨਾਲ ਝੁਕਾਉਣੀ ਆ, ਪਤਾ ਲੱਗੇ ਜ਼ੋਰ ਹੈਗਾ ਮੁੰਡੇ 'ਚ। ਉਹ ਚੱਕ ਚੱਕ ਆ ਗਈ ਸੀ। ਬੋਲ ਪਹਿਲਾਂ ਕੀ ਬੋਲਦਾ ਸੀ? ਹੱਸ ਨਾ। ਹਾਂ ਬੋਲ।
ਕੀ?
ਕੰਗ੍ਰੈਚੁਲੇਸ਼ਨ।
ਕੰਗ੍ਰੈਚੁਲੇਸ਼ਨ,
ਚੱਲ ਬੋਲ ਕੰਗ।
ਕੰਗ੍ਰੈਚੁਲੇਸ਼ਨ,
ਨਹੀਂ ਨਹੀਂ, ਪਹਿਲਾਂ ਬੋਲ ਕੰਗ ਰੈਚੂ ਰੈਕੂ ਕੀ ਹੁੰਦਾ?
ਕੰਗ ਰੈਕੂ
ਰੈਚੂ
ਕੰਗ੍ਰੈਚੁਲੇਸ਼ਨ, ਕੰਗ੍ਰੈਚੁਲੇਸ਼ਨ।
ਕੰਗ ਕੰਗ। ਸੰਗਤ ਜੀ, ਪੱਠੇ ਸਾਰੇ ਲੱਦ ਲਏ ਅਸੀਂ। ਹਾਂਜੀ ਵੀਰ, ਆ ਬੂਟ ਆ ਜਾਂਦੇ ਜਾਂਦੇ ਵੀ ਗੰਦੇ ਹੋਣੇ ਆ, ਨਾ ਪਾਣੀ ਲਾਈ ਚੱਲ ਪਜਾਮਿਆਂ ਨੂੰ।
ਆ ਬਾਹਰ ਜੀ।
ਕੱਲ ਦੇਖਦਾ ਕਿੱਦਾਂ ਹੈ ਤੂੰ ਭਰਾ ਕਰ ਆਪਣਾ ਕੰਮ ਕਰ ਤੂੰ।
ਘੋੜਿਆਂ ਨੂੰ ਦਾਣਾ ਪਾਉਣ ਲੱਗੇ ਆ ਜੀ।
ਗਿਆਰਾਂ ਕੋਲੇ ਆ, ਗਿਆਰਾਂ।
ਹੈਂ, ਗਿਆਰਾਂ ਕੋਲੇ ਆ।
ਕੜਾ ਬੜਾ ਸਾਫ ਕੀਤਾ ਆ ਤੁਸੀਂ ਮੂੰਹ
ਆਹ ਦੇਖ ਲਓ, ਇਹ ਤਾਂ ਹੈਗੀ ਦੂਈ ਆਪਣੀ, ਗਿਆਰਾਂ ਕੋਲੇ ਆ, ਠੀਕ ਹੈ ਜੀ।
ਆ ਕੋਲੇ ਆਲੇ ਆ, ਹੈ ਗਾੜ ਕੋਲੇ ਆ।
ਉਹ ਤੂੰ ਇੱਥੇ ਵੀ ਬੂਟ ਸਾਹਿਬ ਸ਼ੁਰੂ ਹੋ ਗਿਆ ਹੁਣ ਕਰਨੇ ਲਿਬੜੇ ਵਾ।
ਲਿਬੜੇ ਬਹੁਤ ਪਜਾਮਾ ਯਾਰ।
ਆਹ ਦੇਖ ਲਓ ਜੀ, ਚਾਰਾ ਚਾਰਾ ਕਹਿਤਾ ਆਪਣਾ, ਦਾਣਾ ਹੈ ਘੋੜਿਆਂ ਦੇ ਲਈ। ਇਹ ਰਾਤ ਦਾ ਭੇਂਤਾ ਕਿ ਹੁਣ ਭੇਂਤਾ ਆ?
ਹੁਣ ਦਿੱਤਾ ਭਾਜੀ, ਆ ਧੋ ਕੇ ਨਾ ਹੁਣ ਉਬਾਲਣ ਵਾਲਾ ਸਿਸਟਮ।
ਹੁਣ ਭੇਂਤਾ ਆ, ਠੀਕ ਹੈ। ਹੁਣ ਧੋਣ ਲੱਗੇ ਆ ਸਾਫ਼ ਕਰਕੇ। ਇਹ ਪਹਿਲਾਂ ਵੀ ਸਾਫ਼ ਆ ਦਾਣਾ, ਇਦਾਂ ਦੀ ਗੱਲ ਨਹੀਂ ਕਿ, ਪਰ ਫੇਰ ਵੀ ਯਾਰ ਮਾੜੀ ਮੋਟੀ ਮਿੱਟੀ ਕਣੀ ਪੈ ਜਾਂਦੀ ਆ, ਉਹ ਫੇਰ ਵੀ ਤਾਂ ਕਰਕੇ ਪਾਣੀ ਫੇਰ ਸਾਫ਼ ਕਰਕੇ।
ਤੁਹਾਨੂੰ ਮੈਂ ਤੁਹਾਨੂੰ ਮੈਂ ਐਂਡ ਤੇ ਦਿਖਾਵਾਂ ਮਿੱਟੀ ਨਿਕਲਦੀ।
ਆਹੋ, ਕਿਉਂਕਿ ਸਾਫ਼ ਕਰਨਾ ਜ਼ਰੂਰੀ ਆ, ਫਿਰ ਬੰਨ ਪੈਂਦਾ ਘੋੜਿਆਂ ਨੂੰ।
ਹਾਂਜੀ ਹਾਂਜੀ।
ਆ ਦੇਖੋ ਜੀ ਕਿੰਨੀ ਮਿੱਟੀ ਆ ਦਾਣੇ ਦੇ ਵਿੱਚ, ਇਸ ਕਰਕੇ ਦਾਣਾ ਸਾਫ਼ ਵੀ ਸੀਗਾ ਪਰ ਤਾਂ ਵੀ ਦੁਬਾਰਾ ਸਾਫ਼ ਕਰਨਾ ਪੈਂਦਾ, ਮਿੱਟੀ ਬਹੁਤ ਜ਼ਿਆਦਾ ਹੁੰਦੀ, ਇਹਦੇ ਕਰਕੇ ਬੰਨ ਪੈ ਜਾਂਦਾ ਆ ਪਸ਼ੂਆਂ ਨੂੰ। ਘੋੜਿਆਂ ਨੂੰ ਦਾਣਾ ਪਾਤਾ ਜੀ ਸਾਰੀਆਂ ਨੂੰ। ਆ ਵੀ ਦੇਖੋ, ਆਹ ਵੀ ਖਾਂਦੀ ਪਈ ਆ, ਠੀਕ ਹੈ ਜੀ। ਤੇ ਆਹ ਤੁਹਾਨੂੰ ਸ਼ੋਅ ਨੂੰ ਤੁਹਾਨੂੰ ਪਤਾ ਹੀ ਆ। ਤੇ ਜਿਉਣਾ ਵੀ ਸਾਡਾ ਦਾਣਾ ਖਾ ਰਿਹਾ, ਨੀਰਾ ਪਾਇਆ ਇਹਨਾਂ ਨੂੰ, ਠੀਕ ਹੈ। ਦਾਣਾ ਹਜੇ ਪਾਉਣਾ ਆ, ਜਿਹੜਾ ਕਿ ਤੁਹਾਨੂੰ ਦਿਖਾਇਆ ਸੀਗਾ ਪਹਿਲਾਂ, ਭੇਂਤਾ ਸੀਗਾ ਜਿਹੜਾ, ਆ ਵੀ ਖਾਈ ਜਾਂਦੀ ਆ। ਤੇ ਇੱਧਰ ਵੀ ਬਸ਼ੇਰੀ ਆ, ਠੀਕ ਹੈ ਜੀ। ਤੇ ਆਹ ਹੈਗੀ ਕਿਸੇ ਦੀ ਬਸ਼ੇਰੀ ਆ, ਇਹ ਇਹ ਆਪਣੀ ਨਹੀਂ ਹੈਗੀ, ਇਹ ਮੇਟ ਹੋਣ ਲਈ ਆਈ ਹੋਆ ਘੋੜੀ ਬਸ਼ੇਰੀ ਆਪਣੇ ਜਿਉਣੇ ਤੋਂ। ਤੇ ਇੱਕ ਆਹ ਚੋਬਰ ਆ, ਇਹ ਵੀ ਕਿਸੇ ਯਾਰ ਮਿੱਤਰ ਦਾ ਹੀ, ਆਪਣਾ ਨਹੀਂ ਹੈਗਾ ਜੀ। ਆਹ ਸਭ ਨਾਲੋਂ ਵੱਡਾ ਪਲੇਅਰ ਆਹ, ਉਤੋਂ ਛੋਟਾ, ਆਹ ਸਾਰੇ ਛੋਟੇ ਛੋਟੇ ਹੀ ਆ, ਠੀਕ ਹੈ ਜੀ।
ਤੁਸੀਂ ਆਹ ਕਰਕੇ ਆਓ ਡਰੋ ਮੇਰਾ ਜੀ ਵਾਲਾ। ਨਹੀਂ ਨਾ ਮੈਂ ਲਿਬੜਿਆ ਹੋਣਾ।
ਗੇਮਾਂ ਖੇਡਣ ਲੱਗੇ ਪਬਜੀ ਇਹ।
ਆਹ ਵਾਲਾ ਕਰਕੇ ਆਓ ਤੁਸੀਂ, ਆਦੇ ਵਾਲਾ ਹੀ ਮੂਡ, ਆਹ ਵਾਲਾ ਹੀ ਮੂਡ ਕਰ।
ਬਾਬੇ ਸਮੋਸਾ ਪਾਰਟੀ ਹੁੰਦੀ ਪਈ ਆ, ਮੁੰਡੇ ਨੂੰ ਭੁੱਖ ਲੱਗ ਗਈ ਆ। ਉਹ ਬਸ ਕਰੋ ਯਾਰ, ਖਾ ਲਈਏ, ਭੁੱਖ ਲੱਗੀ ਆ।
ਉਹ ਉਹ ਮਾੜੀ ਗਲੀ ਸਾਈਡ
ਉਹ ਤੇਰੇ ਰੰਗ ਆ ਉੱਡੇ। ਬਾਬੇ ਆ ਦੇਖੋ ਘੋੜੇ ਬਹਿੰਦੇ ਵੀ ਆ, ਕਈ ਬੰਦਿਆਂ ਨੇ ਇਦਾਂ ਵੀ ਘੋੜੇ ਬਹਿੰਦੇ ਨਹੀਂ ਹੈਗੇ, ਪਰ ਘੋੜੇ ਬਹਿੰਦੇ ਵੀ ਆ। ਕਿੱਦਾਂ ਕਿੱਦਾਂ ਕੀ ਕਹਿੰਦਾ ਕੀ ਕਹਿੰਦਾ ਕੀ ਕਹਿੰਦਾ?
ਕਹਿੰਦਾ ਲੋ ਬਾਬਾ ਜੀ ਕੂੜਾ ਪੈਂਦਾ ਵੀ ਆ।
ਬਾਬੇ ਹੁਣ ਘੋੜੀਆਂ ਕੱਢਣ ਲੱਗੇ ਆ ਤੇ ਆਹ ਮੁੰਡੇ ਨੂੰ ਕਰਾਉਣੀ ਅੱਜ ਸਵਾਰੀ, ਠੀਕ ਆ।
ਹਾਂਜੀ।
ਕਿਵੇਂ ਚੋਬਰਾ, ਡਰਨਾ ਨਹੀਂ ਹੈਗਾ।
ਨਹੀਂ ਡਰਦਾ ਮੈਂ ਲਾਉਣੀ।
ਉਹ ਲੜੀ ਜਾਂਦੇ ਪਾਗਲ ਆ ਜੀ ਇਹ। ਘੋੜੀ ਕੱਢ ਤੂੰ, ਛੱਡ ਤੂੰ, ਪਾ ਦੇ ਕੜਿਆਲਾ ਹੈਗਾ ਕੜਿਆਲਾ। ਚਲੋ ਵੀ ਇਹ ਕੁੜੀ ਨੂੰ ਇਹਨੂੰ ਅੰਦਰ ਹੀ ਰਹਿਣ ਦੇ, ਇੱਧਰ ਰਹਿਣ ਦੇ, ਅੰਦਰ ਬਾਹਰ ਆ ਜਾ ਤੂੰ। ਦੂਈ ਨੂੰ ਪਾਈਏ ਕੜਿਆਲਾ। ਓਏ ਹੈ ਤੈਨੂੰ ਕੀ ਆ ਵੀ ਬੈਠੀ ਸੀਗੀ, ਤੈਨੂੰ ਕੀ ਹੋਇਆ? ਜਾਣਾ ਜਾਣਾ ਰਾਈਡ ਤੇ। ਜੋਣਾ ਸਿੰਘ ਹਰੇ ਬੈਠਾ ਹੀ ਆ ਬਾਬਿਓ, ਪਤਾ ਨਹੀਂ ਕੀ ਕਰੀ ਜਾਂਦਾ। ਖੋਲ ਖੋਲ। ਅੱਜ ਬਰਾਈਮ ਹੋਇਆ ਮੇਰੇ ਵੀਰੋ ਮੋਰੇ ਕੜਿਆਲਾ ਪਾਉਣ ਲਈ ਘੋੜੀ ਦੇ।
ਕੜਿਆਲਾ ਫੜਾਉਣਾ ਰੌਕਟ। ਹਾਂ ਹਾਂ
ਆਇਆ ਮਾੜਾ ਫਾਨਾ ਮਾੜਾ ਜੀ।
ਹਾਂ, ਉਹ ਆ ਯਾਰ, ਉੱਤੇ ਵਾਲਾ ਰੱਸਾ ਕੱਢ ਦੇ ਨਾ।
ਨਹੀਂ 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 ਨਹੀਂ, ਇੱਥੋਂ ਦਾ ਇਹਨੇ ਕਾਬੂ ਹੋਣਾ।
ਚੱਲ ਛੱਡ ਦੇ, ਪਰਲੇ ਪਾਸੇ ਹੋ ਕੇ ਪਾ ਕੜਿਆਲਾ। ਹੁਣ ਰ- ਰੱਸਾ ਕਿੱਦਾਂ ਕੱਢਣਾ ਹੈ?
ਰਸਤਾ ਕੱਢ।
ਕਰ ਕਰ ਘੋੜੀ ਤਿਆਰ, ਸ਼ਾਬਾਸ਼।
ਉਹ ਹੈਗੀ ਹੁਣੀ ਯਾਰ, ਕਾਹਨੂੰ ਆਇਆ ਇੱਧਰ ਨੂੰ ਭੇਜਦਾ।
ਜੀ ਅੱਜ ਅੱਜ ਆਏ ਆ ਜੀ, ਅੱਜ ਫੇਰ ਘੋੜੀ ਕੱਢਣ ਲੱਗੇ ਆ।
ਗੁਰੀ ਨਾ ਮਰਾ ਦੀ।
ਆ ਪੱਟੀ ਲਾਉਣ ਲੱਗੇ ਜੀ। ਆ ਸੁੱਖਾ ਡਰੀ ਜਾਂਦਾ ਆ।
ਉਹ ਡਰਦਾ ਨਹੀਂਗਾ ਭਰਾਵਾ।
ਆ ਦੇਖੋ ਜੀ, ਉਦਾਂ ਕਹਿੰਦਾ ਮੈਂ ਘੋੜੇ ਰੱਖੇ, ਸੁੱਖਾ ਡਰੀ ਜਾਂਦਾ।
ਵਾਲਾ ਹੁੰਦਾ।
ਆ ਭਾਈ ਗਾਲਾਂ ਕੱਢੀ ਜਾਂਦਾ।
ਯਾਰ ਕਾਲੂ ਗਾਲ ਨਾ ਕੱਢ ਯਾਰ।
ਆ ਦੇਖੋ ਜੀ, ਡਰੀ ਸੁੱਖਾ ਡਰੀ ਜਾਂਦਾ, ਕਹਿੰਦਾ ਮੈਂ ਤਾਂ ਕਹਿੰਦਾ ਘੋੜਾ ਕੰਮ ਕੀਤਾ ਆ।
ਉਹ ਪੱਟੀ ਘੁੰਮ
ਆ ਦੇਖੋ ਜੀ, ਸਾਡੀ ਘੋੜੀ ਬਹੁਤ ਬੀਬੀ ਆ।
ਉਹ ਬੰਦ ਕਰ ਦੇ, ਬਸ ਕਰ।
ਉਹਦਾ ਕਹਿੰਦਾ ਮੈਂ ਕੰਮ ਕੀਤਾ ਆ ਤਾਂ ਪੱਟੀਆਂ ਲੱਗਦੀਆਂ ਨਹੀਂ।
ਪਾਓ ਪਾਓ ਗੱਦੀਆਂ, ਫਟਾਫਟ ਆ ਦਿਓ ਤੰਗ।
ਮੈਂ ਤਾਂ ਨਹੀਂ ਪੱਟੀ ਦੇ ਪਿੱਛੇ ਪੈਂਦਾ।
ਓ ਇਹਨੂੰ ਮੋਟਰ ਨਹੀਂ ਚਲਾਉਣਾ ਆਉਂਦਾ ਭਰਾਵਾ, ਇਹਨੂੰ ਆ ਸਦਾਈ ਆ ਇਹ। ਓਏ ਚਲੋ ਚਲੋ, ਕੱਢ ਕੱਢ ਘੋੜੀ ਬਾਹਰ ਨੂੰ ਕੱਢ ਦੇ। ਚੱਲ ਚੱਲ, ਲੈ ਕੇ ਚੱਲ, ਸਿਰ ਥੱਲੇ ਨੂੰ ਕਰਕੇ ਨੰਗਾਈ ਇਹਨੂੰ। ਹਾਂ, ਜਾਣ ਦੇ, ਚੱਲ ਚੱਲ ਚੱਲ। ਇੱਕ ਉਹ ਹੈ ਘੋੜੀ, ਇੱਕ ਆਹ ਹੈ।
ਉਹਨੂੰ ਉਹਨੂੰ ਪਤਾ ਲੱਗ ਗਿਆ ਨਾ ਹੁਣ ਜਾਣਾ।
ਫੜੀ ਫੜੀ ਮੈਨੂੰ।
ਲੋ ਜੀ, ਕਾਲੂ ਸਾਡਾ ਬਹਿ ਗਿਆ ਘੋੜੀ ਤੇ। ਉਹ ਦੂਜੀ ਘੋੜੀ ਉਹ ਲੈ ਕੇ ਜਾਂਦਾ ਆ ਤੋਰ ਕੇ, ਕਿਉਂਕਿ ਵੀ ਉਹ ਘੋੜੀ ਥੋੜੀ ਅੜੀ ਕਰਦੀ ਹੈ, ਤਾਂ ਕਰਕੇ। ਸ਼ੁਰੂ ਹੋ ਗਈ ਹੈ ਬਲੌਗ, ਸ਼ੁਰੂ ਹੋ ਗਈ ਹੈ, ਇੱਥੋਂ ਖਤਮ ਹੋ ਗਈ ਹੈ।
ਢਿੱਲੀ ਨਾ ਛੱਡੀ ਸੁੱਖਾ ਵੀ ਗੱਲ, ਜਦੋਂ ਨੱਠਣ ਲੱਗ ਗਿਆ ਟੋਂਕਾ ਮਾਰਦੇ।
ਰੋਕ ਰੋਕ ਰੋਕ। ਓਏ ਇਹਨੂੰ ਨਾ ਇੱਥੋਂ ਬੈਠਣ ਦੀ ਆਦਤ ਬਹੁਤ, ਜੇ ਇਹਨੇ ਨਹੀਂ ਤਾਂ ਇਹਨੂੰ ਆਦਤ ਪੈਣੀ ਵਾ ਉੱਥੋਂ ਚੜਨ ਦੀ, ਫਿਰ ਐਵੇਂ ਤੰਗ ਕਰੂਗਾ। ਹਾਂ,
ਪਹਿਲੀ ਵਾਰ ਫੇਰਾ।
ਪਹਿਲੀ ਵਾਰ ਫੇਰ ਪੁੱਛ ਲੈ, ਪੁੱਛ ਲੈ, ਬਹਿਣਾ ਆ ਇਹਨੇ। ਚੱਲ ਚੱਲ, ਚੁੱਪ ਕਰ। ਆ- ਆਹ ਕੰਮ ਹੈ ਘੋੜੀ ਦੇ, ਆਹ ਕੰਮ ਹੈ, ਆਹ ਕੰਮ ਹੈ ਘੋੜੀ।
ਕਾਲੂ ਨੇ ਘੋੜੀ ਕਾਲੂ ਨੇ ਘੋੜੀ ਮੋੜਦੀ।
ਆਹ ਕੰਮ ਹੈ ਘੋੜੀ ਦੇ। ਜਾਣਦੇ ਇਹਨੂੰ ਹੁਣ, ਹੁਣ ਜਾਣਦੇ, ਜਾਣਦੇ, ਜਾਣਦੇ। ਬਸ ਚੱਲ ਪਈ ਆ ਹੁਣ, ਹੋ ਗਏ ਸ਼ੁਰੂ, ਹੋ ਗਏ ਸ਼ੁਰੂ, ਚੱਲ ਪਈ ਏ। ਆਈ ਜਾਂਦੀ ਓ ਰਾਣੀ, ਇੱਕ ਉਹ ਜਾਂਦੀ ਓ ਰਾਣੀ। ਸ਼ਾਬਾਸ਼।
ਵੇਟਿੰਗ ਫੋਰ ਘੋੜਾ।
ਹੈ ਕਿੱਦਾਂ?
ਘੋੜੀ।
ਕਹਿੰਦਾ ਵੇਟਿੰਗ ਫੋਰ ਘੋੜਾ।
ਘੋੜੀ ਓਏ, ਉਹ ਲਿਆ ਛੇਤੀ।
ਅੱਛਾ ਕਰ।
ਨਹੀਂ ਨਹੀਂ, ਚਾਹ ਤੇ ਚੱਲ ਘੋੜੀ ਉਹ ਨਹੀਂ ਕਾਲ ਪਾਉਂਦੀ।
ਤੇਰੇ ਕੋਹ ਨਹੀਂ ਤਾਂ ਇੱਥੇ ਬਾਲ ਫੜ ਕੇ ਐਦਾਂ ਜੰਪ ਮਾਰਨਾ ਹੈ, ਠੀਕ ਹੈ?
ਬਹਿ ਜਾ ਯਾਰ ਪੱਦੀ, ਪ੍ਰਦੀਪ ਬਹਿ ਜਾ ਯਾਰ।
ਕੋਹ ਨਹੀਂ ਹੁੰਦਾ ਪ੍ਰਦੀਪ, ਇਹ ਰਹਿਣ ਦੇ, ਬਾਅਦ ਚ ਫੜਾ ਦੂੰਗਾ। ਇੱਥੋਂ ਖੱਬੇ ਹੱਥ ਨਾਲ ਆ ਫੜ।
ਹਾਂ, ਕੀ ਕਰਾਂ? ਹਾਂ, ਚੱਕ ਦੋ, ਚੱਕ ਦੋ ਮਗਰੋਂ, ਚੱਕ ਦੋ,
ਹਾਂ ਚੱਲ ਤੂੰ ਚੱਲ।
ਮਗਰੋਂ ਚੱਕ ਦੋਗੀ।
ਚੱਕ ਦੋ। ਕਿੱਦਾਂ?
ਉਹ ਦੂਜੀ ਲੱਤ ਪਰਲੀ ਚੱਕ।
ਅੱਛਾ ਇੱਧਰ।
ਹਾਂ ਹਾਂ, ਇਹਦੇ ਉੱਪਰ ਦੀ ਘੁਮਾ, ਜਿੱਦਾਂ ਮੋਟਰ ਤੇ ਬੈਠੀ ਦਾ।
ਕਿੱਦਾਂ, ਮੈਨੂੰ ਆਪ ਨਹੀਂ ਪਤਾ।
ਓਏ ਇੱਧਰ
ਮੈਂ ਬੰਨਾ
ਚੱਲ ਜਾ, ਜਾਵਾਂਗੇ।
ਉਹ ਕਾਠੀ, ਉਹ ਥੱਲੇ ਕਾਠੀ ਕਿੱਥੇ ਗਈ?
ਉਹ ਮੈਂ ਜਾ
ਨਹੀਂ ਯਾਰ, ਕੁਛ ਹੁੰਦਾ
ਉਹ ਪੱਦੀ ਨਹੀਂ ਸਾਲੇ, ਕੁੱਖ ਨਹੀਂ ਹੁੰਦਾ।
ਬਰਾਈ। ਮੈਂ ਐਟਮ ਨਾ ਲਾਈ ਕੋਈ, ਐਟਮ ਨਾ ਲਾਈ।
ਉਹ ਰਹਿਣ ਦੇ ਯਾਰ, ਤੂੰ ਘੋੜੀ ਫੜ ਉਹ ਵਾਲੀ।
ਉਹ ਫੜੀ ਉਹਨੇ।
ਓਏ ਤੂੰ ਐਲਤ ਕਰ ਨਹੀਂ, ਮੈਨੂੰ ਪਤਾ, ਐਲਤ ਨਾ ਕਰ। ਸੁੱਖਾ ਲਗਾਮ ਛੱਡ ਦੇ, ਕੁੜੀ ਆਪੇ ਤੁਰੂਗੀ। ਓਏ ਇਹਨੂੰ ਦੱਸ ਦੇ ਲਗਾਮ ਕਿੱਧਰ ਨੂੰ ਮੋੜਨੀ ਆ।
ਆ ਦੇ ਜੋ ਸੱਜੇ ਮੋੜਨੀ ਆ ਨਾ, ਕੈਂਚੀ ਲਾ ਇਹਨੂੰ ਇੱਧਰ ਤੇ, ਕੈਂਚੀ ਲਾ ਲੈਣੀ ਆ।
ਪੱਦੀ ਓਏ, ਜੇ ਤੋਰੀ ਨਾ ਇੱਥੇ ਹੱਡੀ ਮਾਰੀ ਇੱਥੇ ਗਏ ਇਹਨੂੰ।
ਕੈਂਚੀ ਐਨ ਕੈਂਚੀ ਟੈਪ
ਆ ਜਾ ਇਦਾਂ ਹੌਲੀ ਹੌਲੀ, ਜ਼ੋਰ ਨਾਲ ਮਾਰੀ ਫਿਰ।
ਤੋੜਨੀ ਆ ਤੀਰੀ।
ਚੱਲ ਤੋਰ, ਚੱਲ ਤੋਰ।
ਚੱਲ ਥੋੜਾ ਵਾਹਿਗੁਰੂ। ਚੱਲ ਚੱਲ,
ਰਾਮ ਵਾਹਿਗੁਰੂ ਕੀ ਕਹਿੰਦਾ? ਰਾਮ ਵਾਹਿਗੁਰੂ।
ਰਾਮ ਵਾਹਿਗੁਰੂ।
ਐਦਾਂ ਨਹੀਂ। ਹਾਂ ਹਾਂ ਹਾਂ, ਜਾਣ ਦੇ ਫਿਰ, ਤੁਰ ਪਈ ਘੋੜੀ।
ਬੇਇੱਜ਼ਤੀ ਹੋ ਗਈ।
ਚੱਲ ਹੁਣ ਧਿਆਨ ਓਏ, ਲਗਾਮ ਉਧਰ ਨਹੀਂ ਖਿੱਚ, ਇੱਕ ਲਗਾਮ ਖਿੱਚ ਦੇ ਯਾਰ, ਖਿੱਚ ਕੇ ਇੱਕ ਲਗਾਮ, ਇੱਕ ਇੱਕ ਢਿੱਲੀ ਛੱਡੀ, ਇੱਕ ਖਿੱਚਣੀ ਹੈ ਬਾਬਾ ਤਾਂ।
ਅੱਧਾ ਲਾ ਪੱਦੀ, ਇੱਧਰ ਲਾ ਹਾਂ ਹਾਂ, ਖਿੱਚਦੇ ਖਿੱਚਦੇ ਖਿੱਚਦੇ।
ਹਾਂ, ਐ ਵੀ ਰੌਲਾ ਪਾਇਆ ਤੈਂ।
ਬੜੀ ਬੜੀ ਰੇਸ ਰੇਸ।
ਹਾਂ ਆ ਇੱਧਰ।
ਇਹ ਮੈਂ ਨਹੀਂ ਬਹਿਣਾ,
ਓ ਯਾਰ ਚੱਲ।
ਮੈਂ ਨਹੀਂ ਬਹਿਣਾ। ਚੱਲ।
ਸ਼ਾ ਉਹ ਬਹੁਤ ਸੋਹਣਾ ਓਏ, ਸ਼ਾਬਾਸ਼ ਏ, ਅੱਤ ਕਰਾਤੀ ਸ਼ੇਰ ਨੇ। ਹੌਲੀ, ਉਹ ਨਹੀਂ ਓਏ, ਖਿੱਚ ਕੇ ਜਾ। ਦੋਏ ਲਗਾਮਾਂ ਖਿੱਚ, ਦੋਏ ਲਗਾਮਾਂ ਖਿੱਚ, ਉਹ ਦੋਏ ਲਗਾਮਾਂ ਖਿੱਚ, ਦੋਏ ਲਗਾਮਾਂ ਖਿੱਚ, ਦੋਏ ਖਿੱਚ। ਉਹ ਦੋਏ ਖਿੱਚ, ਦੋਏ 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 ਖਿੱਚ। ਹੁਣ ਇੱਕ ਖੋਚ ਕੇ, ਇੱਕ ਖਿੱਚ ਕੇ ਮੋੜਦਾ ਓਏ, ਇੱਕ ਖਿੱਚ ਕੇ ਮੋੜਦਾ। ਹਾਂ, ਖਿੱਚ ਲੈ, ਖਿੱਚ ਲੈ, ਖਿੱਚ ਲੈ ਇੱਕ, ਖਿੱਚ ਖਿੱਚ, ਜ਼ੋਰ ਨਾਲ ਖਿੱਚ, ਜ਼ੋਰ ਹੈ ਨਹੀਂ। ਉਹ ਖਿੱਚ ਇੱਕ,
ਲੱਤ ਮਾਰ ਕੇ ਖਿੱਚ, ਲੱਤ ਮਾਰ ਕੇ, ਲੱਤ ਮਾਰ ਕੇ।
ਇੱਕ ਖਿੱਚ, ਖਿੱਚ ਇੱਕ। ਮੋੜ ਮੋੜ ਮੋੜ, ਪਿੱਛੇ ਨੂੰ ਮੋੜ ਘੋੜੀ। ਹਾਂ, ਮੋੜ ਮੋੜ ਮੋੜ, ਫੇਰ ਮੋੜ। ਹਾਂ ਹਾਂ, ਖਿੱਚ। ਹਾਂ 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 ਹਾਂ, ਅੱਡੀ ਮਾਰ ਹੁਣ, ਅੱਡੀ ਮਾਰ ਹੁਣ। ਦੂਈ ਲਗਾਮ ਖਿੱਚ, ਦੂਈ ਲਗਾਮ। ਹਾਂ ਹਾਂ ਹਾਂ, ਖੱਬੇ ਪਾਸੇ ਲੈ ਕੇ ਜਾ ਘੋੜੀ। ਬਸ ਠੀਕ ਆ, ਕੁਛ ਨਹੀਂ ਹੁੰਦਾ। ਖ- ਹਾਂ, ਲੈ ਕੇ ਜਾ, ਖੱਬੇ ਲੈ ਜਾ। ਗਾਣਾ ਕੱਢ ਓਏ, ਓਏ ਇਹਨੂੰ ਕਰ, ਹੌਲੀ ਕਰ ਇਹਨੂੰ ਓਏ। ਤਣਕਾ ਮਾਰ ਘੋੜੀ ਨੂੰ, ਤਣਕਾ। ਉਹ ਮਾਮਾ ਫੈਕਟਰੀ ਜਾਈ ਜਾਂਦਾ ਤੂੰ।
ਓ ਪਰਲੇ ਪਾਸੇ ਰਨ ਘੋੜੀ।
ਓਏ ਆ ਸਦਾਈ ਆ ਉਹਦਾ ਬੰਦੇ।
ਆਹੀ ਆਏ ਆ ਜੀ ਨੰਗਲ ਮੱਝਾਂ 'ਚ। ਇਹ ਸਾਡਾ ਸੁੱਖਾ ਗੱਪੀ ਭਰਾ ਬੈਠਾ ਘੋੜੀ ਤੇ।
ਘੋੜੀ ਤੁਰਦੀ ਹੈ ਜੀ ਤੀਹ ਪਲੱਸ। ਇਹ ਸਾਡਾ ਡਰਾਈਵਰ ਕੱਚਾ ਹਜੇ ਥੋੜਾ ਜਿਹਾ।
ਹਾਈ ਐਂਡ ਵਾਲੇ ਆ। ਸੇ ਡੇਢ ਸੌ ਆਉਂਦੀ ਆ ਪਾਸੇ।
ਉਹ ਕਿੱਦਾਂ ਅੰਕਲ?
ਅਕਾਲ।
ਆ ਸਿੰਘ ਸਾਡਾ ਪਤਾ ਨਹੀਂ ਕੀ ਹੋਇਆ, ਇਹ ਡਰਾਈਵਰੀ ਨਹੀਂ ਕਰਨੀ ਆਉਂਦੀ ਇਹਨੂੰ ਹੁਣ। ਇਹ ਗਲਾਸੀ ਲਾ ਆਇਆ ਇੱਕ। ਕੋਈ ਨਹੀਂ, ਕੋਈ ਨਹੀਂ ਸੁੱਖੇ ਬ్రో।
ਕਿੱਥੋਂ ਤੇਰਾ ਪੈਰ ਵੱਢ ਹੋ ਗਿਆ? ਇੰਨੀ ਚੜਾਈ ਤਾਂ ਕਰਨੀ ਪੈਣੀ ਆ। ਪਰ ਇਹ ਮੋਰੇ ਵੀ ਦੇ।
ਥਾਪੀ ਦੇ ਦੇ ਥਾਪੀ। ਹੈਗੀ ਹੈ ਨਾ।
ਪੈਂਦੀ ਉਹਨੂੰ। ਆ ਬਹਿ ਗਏ ਜੀ ਦੂਜੇ ਪਿੰਡ ਤੋਂ ਗੇੜੀ ਲਾ ਕੇ ਅਸੀਂ ਆ ਗਏ ਆ ਘੋੜੀ ਤੇ, ਠੀਕ ਹੈ ਜੀ। ਤੇ ਮੈਂ ਉਤਰ ਗਿਆ, ਬਰਾਈਮ ਫੇਰ ਬਿਠਾਤਾ ਅਸੀਂ।
ਮੈਂ ਕਿਹਾ ਕੁਝ ਬੋਲਿਆ ਨਹੀਂ, ਕੁਝ ਬੋਲੂਗਾ। ਉਹ ਗਾਇਸ ਦੇਖੋ ਘੋੜੀ ਜਾਂਦੀ ਆ
ਨੱਕ ਕੁੱਟ।
ਡੇਢ ਸੌ ਤੇ ਜਾਂਦੀ, ਦੇਖੀ ਘੋੜੀ ਉੱਧਰ ਦਿਖਾ।
ਹੁਣ ਅਸੀਂ ਪਿੰਡ ਆ ਗਏ ਆ ਜੀ, ਪਿੰਡ ਦੀ ਜੂਹ ਚ ਵੜ ਗਏ ਆ। ਆ ਦੇਖੋ ਲੋ, ਓਏ ਡਾਪੇ ਡਾਪੇ ਬਚ ਗਏ। ਤੇ ਆ ਅਸੀਂ ਮਰਬਾ ਸਿੰਘ ਬਿਠਾਇਆ ਉੱਤੇ ਘੋੜੀ ਤੇ। ਆ ਸਾਡੇ ਜਠੇਰੇ ਆ, ਠੀਕ ਹੈ ਜੀ। ਹੈਂ, ਉਧਰ ਬੰਦੇ ਨੀਰਾ ਚੱਕਣ ਲੱਗੇ ਉਹ ਸਾਡੇ ਘੋੜਿਆਂ ਦਾ ਨੀਰਾ। ਲੋ ਵਧੀਆ ਹੀ ਆ, ਧੂੰਆਂ ਨਿਕਲੋਂ ਹਟ ਗਿਆ। ਹੁਣ ਆ ਗਏ ਆ ਜੀ ਸਾਰੇ ਜਾਣੇ ਹੁਣ ਸਵਾਰੀ ਕਰਕੇ। ਆਹ ਚੋਬਰ ਨੂੰ ਵੀ ਸਵਾਰੀ ਕਰਾਈ ਸੀ, ਤੁਸੀਂ ਦੇਖ ਲੈਣਾ ਵਲੌਗ, ਠੀਕ ਹੈ ਜੀ। ਤੇ ਬਾਕੀ ਸਾਰੇ ਜਾਣੇ ਸ਼ੇਅਰ ਕਰ ਦਿਓ ਵਲੌਗ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਠੀਕ ਹੈ ਜੀ। ਤਾਂ ਕਰਕੇ ਆਪਾਂ ਹੋਰ ਵਲੌਗ ਪਾਇਆ ਕਰੀਏ ਰੋਜ਼ ਦੀ ਰੋਜ਼। ਤੁਹਾਡੇ ਲਾਈਕ ਆ, ਸ਼ੇਅਰ ਆ, ਸਬਸਕ੍ਰਾਈਬਰ ਦੇ ਕਰਕੇ ਹੈ ਨਾ ਆਪਾਂ ਮਤਲਬ ਆਪਾਂ ਨੂੰ ਮੋਟੀਵੇਸ਼ਨ ਮਿਲਦੀ, ਜਿਹਦੇ ਕਰਕੇ ਆਪਾਂ ਵਲੌਗ ਪਾਉਂਦੇ ਆ, ਠੀਕ ਹੈ ਜੀ। ਤੇ ਬਾਕੀ ਰੋਜ਼ ਦੀ ਰੋਜ਼ ਵਲੌਗ ਆਇਆ ਕਰਨਗੇ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਦੇ ਵਿੱਚ ਵਿੱਚ, ਠੀਕ ਹੈ ਜੀ। ਆਪ ਹੀ ਚੈਨਲ ਖੋਲ੍ਹ ਕੇ ਦੇਖ ਲਿਆ ਕਰੋ।